ਸਾਰਿਆਂ ਨੂੰ ਲੋ ਜੀ ਅੱਜ ਆਪਾਂ ਬਣਾਵਾਂਗੇ ਸਤੂ ਦੇ ਪਰਾਂਠੇ ਤੇ ਨਾਲ ਆਪਾਂ ਬਣਾਵਾਂਗੇ ਟਮਾਟਰ ਦੀ ਚਟਨੀ ਚਟਨੀ ਬਹੁਤ ਹੀ ਜ਼ਿਆਦਾ ਵਧੀਆ ਬਣੇਗੀ ਨਾਲ ਆਪਾਂ ਚਟਨੀ ਤਿਆਰ ਕਰਾਂਗੇ ਹੁਣ ਆਪਾਂ ਫਰਾਈਪੈਨ ਨੂੰ ਆਪਾਂ ਗੈਸ ਤੇ ਰੱਖਿਆ ਹੈ ਇਹਦੇ ਵਿੱਚ ਪਾਨੇ ਆਪਾਂ ਕਿਓ ਕਿਓ ਆਪਾਂ ਪਹਿਲਾਂ ਗਰਮ ਕਰਕੇ ਰੱਖਿਆ ਹੈ 4 ਚਮਚ ਆਪਾਂ ਕਿਓ ਦੇ ਕੱਟੇ ਹੁਣ ਆਪਏ ਦੇ ਵਿੱਚ ਪਾਵਾਂਗੇ ਟਮਾਟਰ ਆਹ ਦੇ ਤਿੰਨਾਂ ਟਮਾਟਰ ਲਏ ਤੇ ਟਮਾਟਰ ਇਸ ਤਰ੍ਹਾਂ ਆਪਾਂ ਅੱਧੇ-ਅੱਧੇ ਕਰ ਲੈਨੇ ਐ ਇਸ ਤਰ੍ਹਾਂ ਆਪਾਂ ਵਿੱਚ ਰੱਖ ਦਿੰਦੇ ਹਾਂ ਟਮਾਟਰ ਵੀ ਜਦਨੇ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏਗੀ ਬੰਦੀ ਲਈ ਜਲਦੀ ਤੇ ਜਿਆਦਾ ਸਮਾਨ ਵੀ ਨਹੀਂ ਕਹਿੰਦਾ ਇਹਦੇ ਨਾਲ ਪਾ ਲਿਆ ਆਪਾਂ 6-7 ਟਪਕਾ ਲਸਣ ਲਿਆ ਕੱਢਿਆ ਇਹਨਾਂ ਨੂੰ ਹੁਣ ਆਪਾਂ ਟੱਕ ਦੇ ਲਿਆ ਗੈਸ ਨੂੰ ਆਪਾਂ ਮੀਡੀਅਮ ਕਰ ਦਿੰਦੇ ਸੱਤੂ ਦੇ ਪਰਾਂਠੇ ਬਣਾਉਣ ਵਾਸਤੇ ਆਪਾਂ ਲਿੱਤੇ ਆ ਜੀ ਭੁਜੇ ਛੋਲੇ ਆ ਦੇਖੋ ਇਹਦਾ ਆਪਾਂ ਛਿਲਕਾ ਉਤਾਰ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲੇਤਾ ਸੀ ਇਹ ਆਪਾਂ ਮਾਰਕੀਟ ਚੋਂ ਵੀ ਆਪਾਂ ਸਤੂ ਦਾ ਆਟਾ ਵੀ ਆਪਾਂ ਲੈ ਸਕਦੇ ਆ ਪਰ ਆਪਾਂ ਘਰੇ ਤਿਆਰ ਕਰ ਲੱਗਿਆ ਆ ਲਿੱਤੇ ਆ ਆਪਾਂ ਭੁਜੇ ਚਣੇ ਇੱਕ ਕੁਲੀ ਭੁਜੇ ਚਣਿਆਂ ਦੀ ਇਹਨੂੰ ਆਪਾਂ ਮਿਕਸੀ ਚ ਗ੍ਰाइंड ਕਰਕੇ ਆਪਾਂ ਫ੍ਰੀਜ਼ ਲਾਂਗੇ ਭੁਜੇ ਚਣਿਆਂ ਨੂੰ ਆਪਾਂ ਮਿਕਸੀ ਦੇ ਵਿੱਚ ਗ੍ਰाइंड ਕਰਕੇ ਇਹਦਾ ਆਪਾਂ ਪਾਊਡਰ ਤਿਆਰ ਕਰ ਲਿਆ ਆ ਦੇਖੋ ਇਹਦਾ ਆਪਾਂ ਪਾਊਡਰ ਬਣਾਤਾ ਇਨੂੰ ਹੁਣ ਆਪਾਂ ਕੱਟ ਲੈਨੇ ਆਂ ਡੋਂਗੇ ਚ ਕੋਨਾ ਪਾਏ ਦੇ ਵਿੱਚ ਪਾਵਾਂਗੇ ਪਿਆਜ਼ ਇੱਕ ਪਿਆਜ਼ ਹੈ ਮੀਡੀਅਮ ਸਾਈਜ਼ ਦਾ ਇਹਨੂੰ ਆਪਾਂ ਬ੍ਰਿਕ ਬ੍ਰਿਕ ਕੱਟ ਲੇਤਾ ਸੀ ਦੋ ਹੈਗੀਆਂ ਹਰੀਆਂ ਮਿਰਚਾਂ ਹਰੀਆਂ ਮਿਰਚਾਂ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਬ੍ਰੇਕ ਕਰਨਾ ਮੋਟੀ ਨਹੀਂ ਰਹਿਣੀ ਚਾਹੀਦੀ ਆ ਦੇਖ ਇਹਨੂੰ ਆਪਾਂ ਸਭ ਤੋਂ ਦੇ ਆਪਾਂ ਆਰਟਿਸਟ ਪਾ ਦਾਂਗੇ ਇਦੇ ਵਿੱਚ ਪਾਵਾਂਗੇ ਆਪਾਂ ਮਲਾਈ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਮਚਾ ਦਾ ਤੀਸਰਾ ਹਿੱਸਾ ਆਪਾਂ ਕਾਲੀ ਮਿਰਚ ਪਾਵਾਂਗੇ ਅੱਧਾ ਚਮਚਾ ਆਪਾਂ ਭੁੰਨੇ ਹੋਇਆ ਜੀਰਾ ਇਹਦਾ ਆਪਾਂ ਪਾਊਡਰ ਬਣਾ ਕੇ ਕੋਰ ਕੇ ਗ੍ਰाइंड ਕਰਕੇ ਇਹਨੂੰ ਵੀ ਪਾ ਦਾਂਗੇ ਚਮੜਾ ਦਾ ਤੀਸਰਾ ਹਿੱਸਾ ਆਪਾਂ ਪਾਵਾਂਗੇ ਕਾਲਾ ਨਮਕ ਇੱਕ ਚਮਚ ਆਪਾਂ ਪਾਵਾਂਗੇ ਲਾਲ ਮਿਰਚ ਪਾਊਡਰ ਘੱਟ ਪਾ ਲੈਨੇ ਆ ਆਪਾਂ ਹਰੀ ਵੀ ਪਾਈ ਆ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਇੱਕ ਚਮਚ ਆਪਾਂ ਨਮਕ ਦਾ ਪਾਇਆ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਾਤ ਦਾ ਮਸਾਲਾ ਆ ਦੇਖੋ ਜੀ ਆਪਾਂ ਕੱਢ ਕੇ ਰੱਖਿਆ ਆਂਬ ਦੇ achar ਦਾ ਮਸਾਲਾ ਹੈ ਇਹ ਬਾਲਾ ਇਹਦੇ ਨਾਲ ਆਪਣੇ ਪਰੌਂਠੇ ਬਹੁਤ ਹੀ ਜ਼ਿਆਦਾ ਵਧੀਆ ਬਣਦੇ ਐ ਇਹਦਾ ਆਪਾਂ ਮਸਾਲਾ ਪਾਣਾ ਅੰਬ ਦੇ ਚਾਟ ਦਾ ਆ ਦੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕਾ ਧਨੀਆ ਜੇਕਰ ਆਪਣੇ ਕੋਲ ਹਰਾ ਧਨੀਆ ਹੈ ਤੇ ਆਪਾਂ ਹਰਾ ਧਨੀਆ ਪਾ ਸਕਦੇ ਆ ਮੇਰੇ ਕੋਲ ਨਹੀਂ ਸੀ ਇਸ ਕਰਕੇ ਮੈਂ ਸੁੱਕਾ ਧਨੀਆ ਪਾਇਆ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੰਦੇ ਆ ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਣਾ ਇਹਨੂੰ ਆਪਾਂ ਸੁੱਕਾ ਗਿੱਲਾ ਜਿਹਾ ਰੱਖਣਾ ਕਿਉਂਕਿ ਆਪਾਂ ਇਹ ਸਟਫਿੰਗ ਭਰਨੀ ਹੈ ਲੋਈ ਤਿਆਰ ਕਰਾਂਗੇ ਜਿਦਾ ਆਪਾਂ ਮਿੱਸੀ ਰੋਟੀ ਬਣਾਨੇ ਆ ਉਸੇ ਤਰ੍ਹਾਂ ਹੁਣ ਆਪਾਂ ਹੱਥ ਨਾਲ ਮੈਸ਼ ਕਰ ਲੈ। ਬਸ ਇਹ ਆਪਾਂ ਆਸਤਰਾ ਨਾਲ ਇੰਨਾ ਕੁ ਗਿੱਲਾ ਚਾਹੀਦਾ। ਜ਼ਿਆਦਾ ਗਿੱਲਾ ਨਹੀਂ ਆਪਾਂ ਕਰਨਾ। ਉਹਦੇ ਪਰਾਠੇ ਬਹੁਤ ਜ਼ਿਆਦਾ ਵਧੀਆ ਹੁੰਦੇ ਆ। ਸਤੂਦੇ ਪਰਾਂਠਿਆਂ ਵਾਸਤੇ ਸਟਫਿੰਗ ਬਣ ਕੇ ਤਿਆਰ ਹੈ ਆ ਦੇਖੋ ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ ਇਹਨੂੰ ਆਪਾਂ ਪਾਣੀ ਨਹੀਂ ਲਗਾਣਾ ਇਹਨੂੰ ਆਪਾਂ ਸੁੱਕਾ ਹੀ ਰੱਖਾਂਗੇ ਇਸ ਤਰ੍ਹਾਂ ਨਾ ਦੇਖੋ ਸੁੱਕਾ ਗਿੱਲਾ ਹੋ ਗਿਆ ਆ ਦੇਖੋ ਹੱਥ ਵਿੱਚ ਦੇਖੋ ਆ ਦੇਖੋ ਆਪਾਂ ਮਲਾਈ ਪਾਈ ਹੈ ਆਮਰੇ ਚਾਰ ਦਾ ਮਸਾਲਾ ਪਾਇਆ ਉਹਦੇ ਨਾਲ ਇਸ ਤਰ੍ਹਾਂ ਹੋ ਗਿਆ ਸੁੱਕਾ ਗਿੱਲਾ ਜਿਹਾ ਬਾਸੇ ਨੂੰ ਆਪਾਂ ਸੁੱਕਾ ਗਿੱਲਾ ਜਿਹਾ ਰੱਖਿਆ ਸਤੂਦੇ ਪਰਾਂਠਿਆਂ ਵਾਸਤੇ ਸਟਫਿੰਗ ਬਣ ਕੇ ਤਿਆਰ ਹੈ ਇਹਨੂੰ ਆਪਾਂ ਸਾਈਡ ਤੇ ਕਰ ਦਿੰਨੇ ਹੁਣ ਆਪਾਂ ਟਮਾਟਰ ਚੈੱਕ ਕਰ ਲਾਂ

ਹੁਣ ਆਪਾਂ ਸਤੂ ਦੇ پراਠੇ ਵਾਸਤੇ ਆਟਾ ਤਿਆਰ ਕਰਨ ਲੱਗੇ ਆਂ ਆਟਾ ਆਪਾਂ ਪਹਿਲਾਂ ਆਪਾਂ ਛਾਂਲ ਕੇ ਕੋਲ ਰੱਖਿਆ ਹੈ ਆਟੇ ਦੇ ਵਿੱਚ ਹੁਣ ਆਪਾਂ ਪਾਵਾਂਗੇ ਮਲਾਈ ਦੋ ਚਮਚ ਮਲਾਈ ਤੇ ਐਦਾਂ ਨਾਲ ਆਪਾਂ ਨੂੰ ਰੋਟੀ ਬਹੁਤ ਜ਼ਿਆਦਾ ਵਧੀਆ ਤਿਆਰ ਹੋਏਗੀ ਅੱਜ ਉਹਨਾਂ ਦਾ ਪਾਵਾਗੇ ਦੇ ਵਿੱਚ ਕਿਉਂ ਦੋ ਚਮਚ ਮਲਾਈ ਦੇ ਪਾਏ ਆ ਚਾਰ ਚਮਚ ਆਪਾਂ ਘਿਓ ਪਾਇਆ ਉਹਨਾਂ ਪਾਏ ਦੇ ਵਿੱਚ ਪਾਣੇ ਆ ਕਾਲੇ ਮਿਰਚ ਅੱਜ ਅੱਧਾ ਚਮਚ ਆਪਾਂ ਕਾਲੇ ਮਿਰਚ ਪਾਊਡਰ ਪਾਇਆ ਅੱਧਾ ਚਮਚ ਆਪਾਂ ਨਮਕ ਦਾ ਪਾ ਲੇ ਨੂੰ ਹੁਣ ਆਪਾਂ ਮਾਰ ਲੈਂਦੇ ਆ पानी अपन नॉर्मल लवेंगे आटा तैयार करने वास्ते ना ही ठंडा होना चाहिए पानी ना ही गर्म टमाटर तो भी आप चेक कर लगे हूँ आप टमाटर तो भी आप तो छिलका उतार देंगे आवला ਇਹਨੇ ਥੋੜੀ ਦੇਰ ਤੱਕ ਟਮਾਟਰ ਦਾ ਹਿਲਕਾ ਆਪਣੇ ਆਪ ਉਤਰ ਜਾਏਗਾ ਇਹਨੂੰ ਹੁਣ ਆਪਾਂ 2 ਮਿੰਟ ਵਾਸਤੇ ਆਪਾਂ ਫਿਰ ਆਪਾਂ ਢੱਕ ਦੇ ਲਵਾਂ ਹੁਣ ਆਪਾਂ ਪਾਵਾਂਗੇ ਇੱਕ ਗਲਾਸੀ ਹੈ ਛੋਟੀ ਗਲਾਸੀ ਹੈ ਇਹ ਆਪਾਂ ਦੁੱਧ ਦੀ ਪਾਵਾਂਗੇ ਆਪਾਂ ਆਪਣੇ ਲੋੜ ਅਨੁਸਾਰ ਪਾਣੇ बाकी का आप वरत आटा अपना तैयार है आदि आटे में हूँ टाक देने उपरों हूँ देर आप चटनी तैयार कर लें पाँच मिनट वास्ते आप ढक देने उधर हम दें टमाटर भी अपने तैयार हो चुके हैं गैस में आप बिल्कुल स्लो किता है आ देते हम आपका छिलका उतार दें टमा आसानी चक्या जाऊगा आ देखो आ देखो इसे तरह आप सारा छिलका उतार देंगे टमाटर अपने गल चुके हैं टमाटर ने छिलका आप उतार दिता है आ देखो ਟਮਾਟਰਾਂ ਨੂੰ ਹੁਣ ਆਪਾਂ ਚਮਚ ਨਾਲ ਆਪਾਂ ਇਸ ਤਰ੍ਹਾਂ ਆਪਾਂ ਮੈਸ਼ ਕਰ ਲੈਂਦੇ ਹਾਂ ਟਮਾਟਰਾਂ ਨੂੰ ਆਪਾਂ ਮੈਸ਼ ਕਰ ਦਿੱਤਾ ਹੈ ਆ ਦੇਖੋ ਟਮਾਟਰ ਆਪਣੇ ਪੂਰੀ ਤਰ੍ਹਾਂ ਗਲ ਚੁੱਕਿਆ ਹੁਣ ਆਪਾਂ ਇਹਦੇ ਵਿੱਚ ਪਾਣੇ ਆ ਪਿਆਜ਼ ਗੈਸ ਨੂੰ ਆਪਾਂ ਬੰਦ ਕਰ ਦਿੱਤਾ ਇੱਕ ਪਿਆਜ਼ ਤੇ ਦੋ ਹਰੀ ਮਿਰਚ ਇਹਨੂੰ ਆਪਾਂ ਮਿਕਸ ਕਰ ਦਿੰਨੇ ਆ ਆਹ ਲਓ ਆਪਾਂ ਇਹਦੇ ਵਿੱਚ ਸੁੱਕਾ ਧਨੀਆ। ਬਾਕੀ ਦੇ ਆਪਾਂ ਲੋਰ ਮਿਰਚ ਪਾਵਾਂਗੇ। ਅੱਧਾ ਚਮਚ ਆਪਾਂ ਨਮਕ ਦਾ ਪਾਵਾਂਗੇ। ਅੱਧਾ ਚਮਚ ਆਪਾਂ ਚਾਟ ਮਸਾਲਾ ਪਾਵਾਂਗੇ। ਆਹ ਹੈਗਾ ਜੀ ਸੁੱਕੀਆਂ ਲਾਲ ਮਿਰਚਾਂ ਤੇ ਇਹ ਹੈਗਾ ਸੁੱਕਾ ਧਨੀਆ ਭੁੰਨਿਆ ਹੋਇਆ ਜੀਰਾ। ਇਹ ਆਪਾਂ ਭੁੰਨ ਕੇ ਉਸ ਵਾਰ ਆਪਾਂ ਗ੍ਰੇਨਡ ਕਰਕੇ ਰੱਖਿਆ ਹੈ। ਅੱਧਾ ਚਮਚ ਆਪਾਂ ਇਹ ਵਾਲਾ ਮਸਾਲਾ ਪਾਵਾਂਗੇ ਇਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਬਹੁਤ ਵਾਰੀ ਦਿਖਾਇਆ ਹੈ ਇਹ ਮੈਂ ਆਪਾਂ ਨਾਲ ਬਣਾਇਆ ਹੈ ਚਮੜੇ ਦਾ ਤੀਸਰਾ ਹਿੱਸਾ ਪਾਵਾਂਗੇ ਲਾਲ ਮਿਰਚ ਪਾਊਡਰ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਹੁਣ ਉਪਰ ਚਟਨੀ ਦੇ ਵਿੱਚ ਆਪਾਂ ਅੱਧਾ ਨਿੰਬੂ ਨਚੋੜਾਂਗੇ ਵੇਸੇ ਤਾਂ ਪਾ ਟਮਾਟਰ ਪਾਏ ਹੋਏ ਆ ਪਰ ਇਹਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਂਦਾ ਆ। ਆ ਲਓ। ਇਹਨੂੰ ਹੁਣ ਆਪਾਂ ਮਿਕਸ ਕਰ ਦਾਂਗੇ। ਚਟਨੀ ਬਣ ਕੇ ਆਪਣੀ ਤਿਆਰ ਐ। ਚਟਨੀ ਨੂੰ ਹੁਣ ਆਪਾਂ ਕੌਲੀ ਦੇ ਵਿੱਚ ਕੱਢ ਲੈਂਦੇ ਆ। ਚਟਨੀ ਦਾ ਕਲਰ ਦੇਖੋ ਤੁਸੀਂ ਬਹੁਤ ਹੀ ਜ਼ਿਆਦਾ ਵਧੀਆ ਹੈ। ਹੁਣ ਰੋਟੀ ਤਿਆਰ ਕਰਾਂਗੇ। ਇਹ ਇਸ ਤਰ੍ਹਾਂ ਹੱਥ ਨਾਲ ਇਕ ਕਰ ਫੇਰ ਆਪਾਂ ਮਲ ਦਾਂ। ਆਟਾ ਆਪਣਾ ਬਹੁਤ ਹੀ ਜ਼ਿਆਦਾ ਵਧੀਆ ਤਿਆਰ ਹੋਇਆ ਬਹੁਤ ਜ਼ਿਆਦਾ ਸੌਫਟ ਹੈ। ਇਹ ਆਟਾ ਸਖਤ ਨਹੀਂ ਹੋਣਾ ਚਾਹੀਦਾ। ਹਾਂਜੀ। ਦੂਸਰਾ ਆਪਾਂ ਨੋਰਮਲ ਆਪਾਂ ਲੋਈਆਂ ਤਿਆਰ ਕਰਦੇ ਆਂ। ਇਸ ਤਰ੍ਹਾਂ ਆਪਾਂ ਕਰਾਂਗੇ। ਤਿਆਰ ਕਰ ਲੈਂਦੀ ਹੈ ਲੋਹੀ ਥੋੜੀ ਜੀ ਡੂੰਗੀ ਹੋਣੀ ਚਾਹੀਦੀ ਹੈ ਕਿਉਂਕਿ ਆਪਾਂ ਇਹਦੇ ਵਿੱਚ ਸਟਫਿੰਗ ਭਰਨੀ ਹੈ ਆ ਦੇਖੋ ਇਸ ਤਰ੍ਹਾਂ ਹੋਣੀ ਚਾਹੀਦੀ ਹੈ ਹੁਣ ਆਪਾਂ ਇਹਦੇ ਵਿੱਚ ਸਟਫਿੰਗ ਭਰ ਲਿਆ ਆਪਾਂ ਦਬਾਤ-ਬਾ ਕੇ ਭਰਾਂਗੇ ਹਾਂ ਨੋ ਹੁਣ ਆਪਾਂ ਉਪਰੋਂ ਦੀ ਬੰਦ ਕਰ ਦਿੰਦੇ ਹਾਂ। ਨਾਲ ਹੁਣ ਆਪਾਂ ਲਗਾਵਾਂਗੇ ਸੁੱਕਾ ਆਟਾ। ਯਾਸਟਰ ਆਪਾਂ ਹੱਥ ਨਾਲ ਥੋੜਾ ਜਿਹਾ ਆਪਾਂ ਫਲਾ ਦਾਂਗੇ।

पर रोटी पा इस साइड चेंज कर दो रोटी अपनी बिल्कुल भी नहीं फटी बहुत सौखे तरीके बनती है जिस तरह आप गोभी आलू वाले पनीर वाले पराठे बनाने उसी तरह ही बन जाएगी ਕੋਈ ਇਹ ਦੇ ਸਿਕਰ ਵਾਲੀ ਚਾਹੀਦੀ ਹੈ ਆ ਲਓ ਤਵਾ ਆਪਾਂ ਕੋਈ ਵੀ ਲੈ ਸਕਦੇ ਜਰੂਰੀ ਨਹੀਂ ਹੈ ਨਾਨ ਸਟਿਕ ਹੀ ਲੈਣਾ ਲੋਹੇ ਦੇ ਤਵੇ ਤੇ ਵੀ ਆਪਾਂ ਰੋਟੀ ਤਿਆਰ ਕਰ ਸਕਦੇ ਆ ਦੇਖੋ ਰੋਟੀ ਆਪਣੀ ਤਿਆਰ ਹੈ ਦੋਨੋਂ ਸਾਈਡਾਂ ਦਾ ਦੇਖੋ ਬਿਲਕੁਲ ਨਹੀਂ ਰੋਟੀ ਆਪਣੀ ਫਟੀ ਇਹਨੂੰ ਹੁਣ ਆਪਾਂ ਪਲੇਟ 'ਚ ਕੱਢ ਲੀ ਹੁਣ ਆਪਾਂ ਦੂਸਰੀ ਰੋਟੀ ਤਿਆਰ ਕਰਦੇ ਆਲੋ ਉਹਦੇ ਵਿੱਚ ਵੀ ਆਪਾਂ ਸਟਫਿੰਗ ਭਰ ਲੈਂਦੀ ਐ ਇਹਨੂੰ ਲਗਾਵਾਂਗੇ ਸੁੱਕਾ ਆਟਾ ਸਾਰੇ ਆਪਾਂ ਸੱਤੂ ਦੇ ਆਪਾਂ ਪਰੌਠੇ ਬਣਾ ਕੇ ਤਿਆਰ ਕਰ ਲਏ ਆ। ਆ ਦੇਖੋ ਜੀ ਸੱਤੂ ਦੇ ਪਰੌਠੇ ਬਣ ਕੇ ਤਿਆਰ ਹੈ। ਗੈਸ ਨੂੰ ਹੁਣ ਆਪਾਂ ਬੰਦ ਕਰ ਦਿੰਨੇ ਆ। ਪਰੌਠੇ ਨੂੰ ਆਪਾਂ ਪਿਛੇ ਉਤਾਰ ਲਏ। ਆ ਦੇਖੋ ਬਹੁਤ ਆ ਦੇਖੋ ਸੱਤੂ ਦੇ ਪਰੌਠੇ ਬਿਲਕੁਲ ਸੌਫਟ ਹੈ। ਕੱਢ ਲਏ। ਇਹਦੀ ਆਪਾਂ ਤੁਹਾਨੂੰ ਕਟਿੰਗ ਵੀ ਕਰਕੇ ਦਿਖਾ ਲਿਆ।

ਜ਼ਰੂਰੀ ਨਹੀਂ ਆਪਾਂ ਕਯੋ ਲਗਾਣਾ ਆਪਾਂ ਬਟਰ ਵੀ ਲਗਾ ਸਕਦੇ ਆ ਘਰ ਦਾ ਆਪਾਂ ਮੱਖਣ ਵੀ ਲਗਾ ਸਕਦੇ ਜੋ ਆਪਣੀ ਮਨਪਸੰਦ ਆ ਦੇਖੋ ਸਤੂ ਦੇ ਪਰੌਤੇ ਬਣ ਕੇ ਵੀ ਤਿਆਰ ਹੈ ਇਹਦੇ ਆਪਣੇ ਚਟਨੀ ਬਣ ਕੇ ਵੀ ਤਿਆਰ ਹੈ ਨਾਲ ਆਪਾਂ ਦਹੀਂ ਰੱਖਿਆ ਦਹੀਂ ਦੇ ਨਾਲ ਆਪਾਂ ਖਾ ਸਕਦੇ ਆ ਬਹੁਤ ਹੀ ਜਿਆਦਾ ਵਧੀਆ ਬੰਦੇ ਆ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਵੀਡੀਓ ਵਧੀਆ ਲੱਗੀ ਵੀਡੀਓ ਲਾਈਕ ਕਰਨਾ ਕਮੈਂਟ ਕਰਨਾ ਸ਼ੇਅਰ ਕਰਨਾ ਸਬਸਕ੍ਰਾਈਬ ਕਰਨਾ ਧੰਨਵਾਦ ਜੀ